ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਜੀ ਚੰਡਾਲ ਨੂੰਹਾ sada punjab ਦਾ ਜਿਹੜਾ ਐਪੀਸੋਡ ਚੱਲ ਰਿਹਾ ਹੈ, ਉਹਦੇ ਵਿੱਚ ਤੁਸੀਂ ਦੇਖਿਆ ਕਿ ਕਿਵੇਂ ਪ੍ਰੀਤ ਨੇ ਕਮੇਟੀਆਂ ਪਾਈਆਂ ਤੇ ਉਸ ਨੂੰ ਦਸ ਹਜ਼ਾਰ ਰੁਪਏ ਦਾ ਨੁਕਸਾਨ ਹੋਇਆ। ਫਿਰ ਉਹ ਘਰ ਜਾਂਦੇ ਹਨ। ਵਿੱਕੀ ਨੂੰ ਉਹ ਸਰਪੰਚ ਉਹਨਾਂ ਕੋਲ ਜਾਣ ਤੋਂ ਰੋਕਦੀ ਹੈ ਅਤੇ ਕਹਿੰਦੀ ਹੈ ਕਿ ਤੁਸੀਂ ਇਹ ਨਾ ਕਹਿ ਦਿਓ ਕਿ ਮਾਂ-ਬਾਪ ਅਸੀਂ ਰੱਖਾਂਗੇ। ਇਸੇ ਤਰ੍ਹਾਂ ਜਦੋਂ ਬਾਪੂ ਜੀ ਕਹਿੰਦੇ ਹਨ ਕਿ ਤੂੰ ਤਾਂ ਐਵੇਂ ਰਹਿੰਦਾ ਹੈ ਜਿੱਦਾਂ ਅਮਰੀਕਾ ਜਾ ਕੇ ਵੱਸ ਗਿਆ ਹੋਵੇਂ, ਤਾਂ ਵਿੱਕੀ ਉਹਨਾਂ ਦੀਆਂ ਬਹੁਤ ਸਾਰੀਆਂ ਗੱਲਾਂ ਦਾ ਜਵਾਬ ਦਿੰਦੇ ਹੋਏ ਕਹਿੰਦਾ ਹੈ ਕਿ ਸਾਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਹੈ। ਇਸ ਤਰ੍ਹਾਂ ਉਹਨਾਂ ਵਿੱਚ ਸਾਰੀਆਂ ਗੱਲਾਂ ਬਾਤਾਂ ਹੁੰਦੀਆਂ ਹਨ। ਸਰਪੰਚ ਸਾਹਿਬ ਉਹਨਾਂ ਨੂੰ ਕਹਿੰਦੇ ਹਨ ਕਿ ਜੇਕਰ ਤੁਸੀਂ ਆਪਣੇ ਮਾਂ-ਬਾਪ ਨੂੰ ਨਹੀਂ ਰੱਖ ਸਕਦੇ ਤਾਂ ਉਹਨਾਂ ਦਾ ਹਿੱਸਾ ਲੈਣ ਦਾ ਵੀ ਤੁਹਾਡਾ ਕੋਈ ਹੱਕ ਨਹੀਂ ਹੈ। ਇੰਨੇ ਨੂੰ ਉਹਨਾਂ ਦੀ ਭੈਣ ਦਾ ਬਾਹਰੋਂ ਅਮਰੀਕਾ ਤੋਂ ਫੋਨ ਆ ਜਾਂਦਾ ਹੈ ਅਤੇ ਉਹ ਕਹਿੰਦੀ ਹੈ ਕਿ ਜੇਕਰ ਇਹ ਦੋਨੋਂ ਭਰਾ ਉਹਨਾਂ ਨੂੰ ਨਹੀਂ ਰੱਖਣਾ ਚਾਹੁੰਦੇ ਤਾਂ ਮੈਂ ਆਪਣੇ ਕੋਲ ਬੁਲਾ ਲੈਂਦੀ ਹਾਂ। ਤਾਂ ਵਿੱਕੀ ਦਾ ਕਹਿਣਾ ਇਹ ਹੈ ਕਿ ਜਿਸ ਨੇ ਸਾਨੂੰ ਨਹੀਂ ਕਦੀ ਬੁਲਾਇਆ ਤੇ ਉਹ ਇਹਨਾਂ ਨੂੰ ਕਿੱਥੋਂ ਬੁਲਾ ਲਵੇਗੀ। ਤਾਂ ਮਾਂ-ਬਾਪ ਇਸ 'ਤੇ ਵੀ ਉਹਨਾਂ ਨੂੰ ਵਰਜਦੇ ਹਨ। ਇਸੇ ਤਰ੍ਹਾਂ ਸੰਦੀਪ ਕਹਿੰਦੀ ਹੈ ਕਿ ਅਸੀਂ ਇਹਨਾਂ ਨੂੰ ਬਹੁਤ ਚਿਰ ਰੱਖ ਲਿਆ ਹੈ, ਹੁਣ ਸਾਡੀ ਵਾਰੀ ਖਤਮ ਹੋ ਗਈ ਹੈ, ਹੁਣ ਪ੍ਰੀਤ ਹੁਣ ਇਹਨਾਂ ਨੂੰ ਰੱਖਣ। ਤਾਂ ਸਰਪੰਚ ਸਾਹਿਬ ਉਹਨਾਂ ਨੂੰ ਸਮਝਾਉਂਦੇ ਹਨ ਕਿ ਜੇਕਰ ਹਿੱਸਾ ਤੁਸੀਂ ਲੈਣਾ ਹੈ ਤਾਂ ਸੰਭਾਲਣਾ ਵੀ ਤੁਹਾਨੂੰ ਹੀ ਪਏਗਾ। ਇੰਨੇ ਨੂੰ ਪ੍ਰੀਤ ਜਾਂ ਸੰਦੀਪ ਜਾਂਦੀ ਹੈ ਅਤੇ ਉਹਨਾਂ ਵਾਸਤੇ ਪਾਣੀ ਲੈ ਕੇ ਆਉਂਦੀ ਹੈ ਅਤੇ ਉਸਦੀ ਮਾਂ ਉਸ ਨੂੰ ਕਹਿੰਦੀ ਹੈ ਕਿ ਤੂੰ ਇੰਝ ਕਰ, ਤੂੰ ਬੁਰੀ ਨਾ ਬਣ, ਇੱਕ ਬੰਦੇ ਨੂੰ ਤੂੰ ਆਪਣੇ ਕੋਲ ਰੱਖ ਅਤੇ ਇੱਕ ਨੂੰ ਤੂੰ ਪ੍ਰੀਤ ਵੱਲ ਭੇਜ। ਅੱਗੇ ਦੇਖਦੇ ਹਾਂ ਜੀ ਅਗਲੇ ਐਪੀਸੋਡ 'ਚ ਕੀ ਹੁੰਦਾ ਹੈ।